ਦੋਸਤੋ, ਅੱਜ ਆਪਾਂ ਖੜੇ ਆਂ, ਇਹ ਰੋਡ ਹੈ ਜਿਹੜਾ ਮੰਡੀ ਰੋੜਾਂ ਵਾਲੀ ਤੋਂ, ਅਰਨੀ ਵਾਲਾ ਮੰਡੀ ਤੋਂ ਲੈ ਕੇ ਜਲਾਲਾਬਾਦ ਨੂੰ ਜੋੜਦਾ ਦੋਸਤੋ। ਤੇ ਇਸ ਟਾਈਮ ਆਪਾਂ ਖੜੇ ਆਂ ਪਿੰਡ ਕਾਠਗੜ੍ਹ, ਪਾਲੀ ਵਾਲਾ ਤੋਂ ਕਾਠਗੜ੍ਹ ਨੂੰ ਜਿਹੜੀ ਇਹ ਸੜਕ ਜਾਂਦੀ ਹੈ ਦੋਸਤੋ। ਤੇ ਰਸਤੇ ਦੇ ਵਿੱਚ ਇੱਕ ਇਹ ਪੁਲ ਮੌਜੂਦ ਹੈ ਅਜਿਹਾ, ਤੇ ਅੱਗੇ ਜਾ ਕੇ ਇਸੇ ਰੋਡ ਤੇ ਕੁਝ 10 ਕਿਲੋਮੀਟਰ ਦੀ ਦੂਰੀ ਤੇ ਇੱਕ ਹੋਰ ਅਜਿਹਾ ਪੁਲ ਹੈ ਦੋਸਤੋ। ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਇਆ ਤੁਹਾਡੇ ਲਈ। ਆਹ ਤੁਸੀਂ ਦੇਖ ਸਕਦੇ ਹੋ ਪਿੱਛੇ ਮੇਰੇ ਇੱਧਰ ਬ੍ਰਿਜ ਆ ਦੋਸਤੋ। ਇਹ ਇੱਕ ਪੁਲ ਹੈ ਜਿਹੜਾ ਕਿ ਜਿਹਦੀ ਹਾਲਤ ਤਾਂ ਖਸਤਾ ਕੀ, ਖਸਤਾ ਤੋਂ ਵੀ ਮਾੜੀ ਹਾਲਤ ਹੋ ਰੱਖੀ ਹੈ। ਵੇਖੋ ਤੁਸੀਂ, ਆਹ ਪਿੱਛੇ ਕੋਈ ਵੀ ਕਿੱਧਰ ਪ੍ਰੋਟੈਕਸ਼ਨ ਨਹੀਂ ਹੈਗੀ ਬਿਲਕੁਲ, ਮਤਲਬ ਇੱਕ ਛੋਟੀ ਜਿਹੀ ਜਿਹੜਾ ਏਰੀਆ ਇਹਨੂੰ ਦੇ ਰੱਖਿਆ ਹੈ ਦੋਸਤੋ। ਜੇ ਫੋਰ ਵੀਲਰ ਤੇ ਕੋਈ ਟੂ ਵੀਲਰ ਆਹਮਣੋ ਸਾਹਮਣੇ ਜੇ ਕ੍ਰੋਸ ਕਰਨਾ ਨਾ ਦੋਸਤੋ, ਇੱਥੇ ਦੁਰਘਟਨਾ ਦਾ ਚਾਂਸ ਤਾਂ ਪੱਕਾ ਹੀ ਹੈ। ਤੁਸੀਂ ਵੇਖ ਲਓ, ਪਿੱਛੇ ਵੇਖੋ ਤੁਸੀਂ ਇੱਧਰ, ਬਿਲਕੁਲ ਵੀ ਕੋਈ ਪ੍ਰੋਟੈਕਸ਼ਨ ਹੈ ਨਹੀਂ। ਪਿੱਛੇ ਉਧਰੋਂ ਉੱਥੋਂ ਲੈ ਕੇ ਘੱਟ ਤੋਂ ਘੱਟ ਵੀ 50 ਤੋਂ 60 ਮੀਟਰ ਦੀ ਦੂਰੀ ਜਿਹੜੀ ਪੁਲ ਦੀ ਬਣਦੀ ਹੈ ਦੋਸਤੋ। ਤੇ ਕਿੱਧਰ ਵੀ ਕੋਈ ਜਿਹੜੀਆਂ ਐਂਗਲਾਂ ਕਿਤੇ ਆ ਪਿੱਛੇ ਇੱਕ ਦੋ ਤਿੰਨ ਹੈਗੀਆਂ, ਉਹ ਲੱਗੀਆਂ ਜਾਂ ਕਿਸੇ, ਮਤਲਬ ਸਾਰਾ ਕੁਝ ਰੱਖਿਆ ਇੱਥੇ। ਤਾਂ ਤੁਸੀਂ ਇਹ ਵੇਖੋ ਵੀ ਇਹ ਕਿਸ ਤਰ੍ਹਾਂ ਆਪਾਂ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹਾਂ ਦੋਸਤੋ। ਇਹ ਉਹ ਰੋਡ ਹੈ ਜਿਹੜਾ ਇੱਥੋਂ ਦੇ ਜਿਹੜੇ ਆਪਾਂ ਕਹੀਏ ਵਿਧਾਇਕ ਨੇ ਜਿਹੜੇ, ਉਹਨਾਂ ਦੀਆਂ ਗੱਡੀਆਂ ਵੀ ਇੱਥੋਂ ਲੰਘਦੀਆਂ ਦੋਸਤੋ। ਤੇ ਜਿਹੜੇ ਕਿੰਨੇ ਜ਼ਿਆਦਾ ਆਪਾਂ ਕਹਿੰਦੇ ਕਿ ਆਪਣੀ ਉਹ ਕੰਪੇਨਿੰਗ ਲਈ ਕਿੰਨੇ ਆਉਂਦੇ ਆ, ਸਾਰਿਆਂ ਦੀ ਗੱਡੀਆਂ ਇੱਥੋਂ ਲੰਘ ਕੇ ਜਾਂਦੀਆਂ। ਇੱਥੋਂ ਤੱਕ ਕਿ ਪੁਲਿਸ ਪ੍ਰਸ਼ਾਸਨ ਜਾਂ ਕੋਈ ਵੀ ਤੁਸੀਂ ਲਗਾ ਲਓ, ਠੀਕ ਹੈ, ਐਂਬੂਲੈਂਸ ਜੇਕਰ ਐਮਰਜੈਂਸੀ ਪੈਂਦੀ ਹੈ ਤਾਂ ਇੱਥੋਂ ਹੀ ਲੰਘਣਾ ਪੈਂਦਾ ਦੋਸਤੋ। ਸੋ ਦੋਸਤੋ, ਇੱਥੇ ਪਹਿਲਾਂ ਕਾਫੀ ਜ਼ਿਆਦਾ ਚਾਂਸ ਜਿਹੜੇ ਦੁਰਘਟਨਾਵਾਂ ਵਾਪਰ ਚੁੱਕੀਆਂ ਨੇ, ਪਰ ਇਸ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ ਦੋਸਤੋ। ਸੋ ਆਪਣਾ ਮਕਸਦ ਹੈ ਵੀਡੀਓ ਬਣਾਉਣਾ ਇਸ ਕਰਕੇ ਕਿ ਵੀ ਮੈਂ ਤੁਹਾਨੂੰ ਵੀ ਜਾਣਕਾਰੀ ਦੇ ਦਾਂ ਤੇ ਜਿਹੜੇ ਇੱਥੋਂ ਦੇ ਲੋਕ ਨੇ ਨੇੜੇ ਤੇੜੇ ਦੇ ਪਿੰਡਾਂ ਵਾਲੇ, ਉਹਨਾਂ ਨੂੰ ਵੀ ਕਿ ਉਹ ਆਪਣੇ ਆਪ ਨੂੰ ਥੋੜਾ ਜਿਹਾ ਪ੍ਰੋਟੈਕਟ ਕਰਕੇ ਆਪ ਖੁਦ ਨੂੰ ਸੁਰੱਖਿਅਤ ਰੱਖਣ ਦੋਸਤੋ, ਕਿਉਂਕਿ ਇੱਥੇ ਹਾਦਸਾ ਹੋਣ ਦਾ ਜਿਹੜਾ ਵਾਪਰਨਾ ਜਿਹੜੇ ਚਾਂਸ ਬਹੁਤ ਜ਼ਿਆਦਾ ਨੇ ਦੋਸਤੋ। ਤੁਸੀਂ ਵੇਖ ਸਕਦੇ ਹੋ ਕਿੱਧਰ ਵੀ ਕੋਈ ਪ੍ਰੋਟੈਕਸ਼ਨ ਨਹੀਂ ਹੈ। ਪਿੱਛੇ ਦੇਖੋਗੇ ਤਾਂ ਕਾਫੀ ਲੰਬੀ ਜਿਹੜੀ ਹੈ ਉਹ ਪੁਲ ਬਣੀ ਹੋਈ ਹੈ ਦੋਸਤੋ। ਸੋ ਦੋਸਤੋ, ਇਹੋ ਜਿਹੇ ਕਈ ਪੰਜਾਬ ਦੇ ਵਿੱਚ ਅਜਿਹੀਆਂ ਸੜਕਾਂ, ਅਜਿਹੀਆਂ ਪੁਲਾਂ ਨੇ ਜਿਨ੍ਹਾਂ ਦੀ ਹਾਲਤ ਖਸਤਾ ਹੈ ਦੋਸਤੋ, ਤੇ ਜਿਹੜਾ ਉੱਥੋਂ ਦਾ ਲਾਂਘਾ ਦੋਸਤੋ, ਆਉਣ ਜਾਣਾ ਲੋਕਾਂ ਦਾ ਉਹ ਕਾਫੀ ਜ਼ਿਆਦਾ ਹੈ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ ਹੈ ਦੋਸਤੋ। ਪਿੱਛੇ ਇੱਧਰ ਵੇਖੋ, ਇਸ ਤਰ੍ਹਾਂ ਜਦੋਂ ਇੱਥੇ ਬਾਰਿਸ਼ ਹੁੰਦੀ ਹੈ ਦੋਸਤੋ, ਤਾਂ ਜਿਹੜਾ ਪਾਣੀ ਦਾ ਸਤਰ ਹੈ ਇੰਨਾ ਉੱਚਾ ਹੋ ਜਾਂਦਾ ਤੇ ਇਹਦਾ ਵਹਾਅ ਜਿਹੜਾ ਉਹ ਕਾਫੀ ਤੇਜ਼ ਚੱਲਣ ਲੱਗ ਜਾਂਦਾ ਹੈ। ਤੇ ਕਾਫੀ ਵਾਰ ਇੱਥੇ ਵਿੱਚ ਜੇ ਇੱਕ ਅਜਿਹਾ ਵੀ ਟਾਈਮ ਆਇਆ ਕਿ ਜਦੋਂ ਪਾਣੀ ਜ਼ਿਆਦਾ ਹੋਣ ਕਰਕੇ ਕਿ ਪੁਲ ਦੇ ਉੱਪਰ ਦੀ ਪਾਣੀ ਕ੍ਰੋਸ ਕਰ ਰਿਹਾ ਸੀ ਤੇ ਜੱਜ ਕਰਨਾ ਔਖਾ ਹੋ ਰਿਹਾ ਸੀ ਕਿ ਸੜਕ ਕਿੱਥੇ ਹੈ ਦੋਸਤੋ। ਆਹ ਦੇਖੋ ਕਿੰਨਾ ਜ਼ਿਆਦਾ ਇੱਥੇ ਇੱਕ ਸ਼ਾਰਪ ਮੋੜ ਬਣਿਆ ਹੋਇਆ ਦੋਸਤੋ, ਠੀਕ ਹੈ। ਅੱਗੋਂ ਦੀ ਯਕਦਮ ਕੋਈ ਕੱਟ ਵੱਜਦਾ, ਕੋਈ ਫੋਰ ਵੀਲਰ ਹੈ, ਕਾਰਾਂ, ਮੋਟਰਸਾਈਕਲ ਜਾਂ ਕਿਸੇ ਤਰ੍ਹਾਂ ਤੁਸੀਂ ਕਹਿ ਸਕੀਏ ਆਪਾਂ, ਤਾਂ ਇੱਥੇ ਬਹੁਤ ਜ਼ਿਆਦਾ ਮਤਲਬ ਰਿਸਕੀ ਜਿਹੜਾ ਮੋੜ ਹੈ। ਇੱਥੋਂ ਦੀ ਆਪਾਂ ਅਚਾਨਕ ਟਰਨ ਜਾਂ ਆਪਣੇ ਕੋਲ ਬ੍ਰੇਕ ਨਹੀਂ ਲੱਗਦੀ ਜਾਂ ਗੱਡੀ ਆਪਣੇ ਕੋਲ ਨਹੀਂ ਸੰਭਲਦੀ ਆਪਣਾ ਵਹੀਕਲ, ਤਾਂ ਆਪਾਂ ਕੀ ਹੈ ਇੱਥੇ ਸਿੱਧਾ ਇਹਦੇ ਵਿੱਚ ਡਿੱਗਣ ਦੇ ਚਾਂਸ ਜ਼ਿਆਦਾ ਹੁੰਦੇ ਆ ਦੋਸਤੋ। ਸੋ ਬਾਕੀ ਦੋਸਤੋ, ਹਾਲ ਤੁਸੀਂ ਵੇਖ ਲਓ ਪੁਲ ਦਾ ਕੀ ਹੈ ਦੋਸਤੋ, ਤੇ ਇਹ ਮੰਜ਼ਰ ਕਿਹੋ ਜਿਹਾ। ਦੇਖੋ, ਵੇਖਣ ਨੂੰ ਤਾਂ ਬੜਾ ਇਹ ਜਿਹੜਾ ਸੀਨ ਸੋਹਣਾ ਲੱਗੂਗਾ, ਪਰ ਜਿਹੜੀ ਅਸਲੀਅਤ ਹੈ, ਜਿਹੜਾ ਅਸਲ ਦੇ ਵਿੱਚ ਹੈ, ਤੁਸੀਂ ਸਾਰੇ ਜਾਣਦੇ ਹੋ ਦੋਸਤੋ ਵੀ ਅਜੇ ਇਹੋ ਜਿਹੇ ਹਾਲਾਤ ਬਣੇ ਹੋਏ ਨੇ। ਬਾਕੀ ਦੋਸਤੋ, ਮੇਰੀ ਬੇਨਤੀ ਹੈ ਸਾਰੇ ਜਿਹੜੇ ਨੇੜੇ ਦੇ ਪਿੰਡਾਂ ਵਾਲਿਆਂ ਨੂੰ ਜਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਇਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਆਪਾਂ ਕਿਸੇ ਦੀ ਜੇਕਰ ਆਪਾਂ ਜਾਨ ਬਚਾ ਲਈ ਤਾਂ ਸਭ ਤੋਂ ਵੱਡਾ ਜਿਹੜਾ ਆਪਣਾ ਪੁੰਨ ਹੋਊਗਾ। ਤੇ ਇੱਥੇ ਦੋਸਤੋ ਜਿਹੋ ਜਿਹੇ ਹਾਲਾਤ ਬਣੇ ਹੋਏ ਆ, ਐਂਗਲਾ ਕੋਈ ਲੈ ਗਿਆ, ਪਤਾ ਨਹੀਂ ਚੋਰੀ ਹੋ ਗਈ, ਕੀ ਹੋ ਗਿਆ, ਤਾਂ ਦੋਸਤੋ ਇੱਥੇ ਤਾਂ ਕਹਿੰਦੇ ਵੀ ਆਜੋ ਤੇ ਮਰੋ ਬਸ, ਇਹੋ ਜਿਹੇ ਸੀਨ ਹੈ ਇੱਥੇ, ਠੀਕ ਹੈ। ਸਿੱਧਾ ਵਿੱਚ ਜਾਊਗਾ, ਕੋਈ ਕਿਸੇ ਨੂੰ ਉਹ ਨਹੀਂ ਹੈ। ਅਚਾਨਕ ਜੇ ਕਿਸੇ ਤੋਂ ਨਾ ਕੋਈ ਸੰਭਲਿਆ ਤਾਂ ਦੋਸਤੋ ਇੱਥੇ ਦੁਰਘਟਨਾ ਪੱਕੀ ਹੈ। ਸੋ ਇਸ ਕਰਕੇ ਆਪਾਂ ਵੀਡੀਓ ਬਣਾ ਰਹੇ ਹਾਂ ਕਿ ਜੋ ਵੀ ਵੀਡੀਓ ਨੂੰ ਵੇਖੇ ਤਾਂ ਇਸ ਤੇ ਜ਼ਰੂਰ ਵਿਚਾਰ ਕਰੇ। ਤੇ ਸੋ ਬਾਕੀ ਦੋਸਤੋ, ਤੁਸੀਂ ਜ਼ਰੂਰ ਕਮੈਂਟ ਕਰਿਓ, ਜੇ ਵੀਡੀਓ ਸਹੀ ਲੱਗੇ ਤਾਂ ਸ਼ੇਅਰ ਅੱਗੇ ਕਰ ਦਿਓ ਦੋਸਤੋ, ਕਿਉਂਕਿ ਅਜਿਹੀਆਂ ਕਾਫੀ ਜਗ੍ਹਾ ਤੇ ਅਜਿਹੀਆਂ ਪੁਲਾਂ ਪੰਜਾਬ ਦੇ ਵਿੱਚ ਹਜੇ ਵੀ ਹੈਗੀਆਂ ਜਿਨ੍ਹਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਤਾਂ ਆਪਣੀ ਬੇਨਤੀ ਹੈ ਪ੍ਰਸ਼ਾਸਨ ਨੂੰ, ਸਰਕਾਰ ਅੱਗੇ ਕਿ ਤੁਸੀਂ ਇਸ ਵੱਲ ਜ਼ਰੂਰ ਧਿਆਨ ਦਿਓ ਤੇ ਪਿੰਡਾਂ ਦੇ ਲੋਕਾਂ ਨੂੰ, ਜਿਹੜੇ ਨੇੜੇ ਤੇੜੇ ਦੇ ਪਿੰਡ ਨੇ ਦੋਸਤੋ, ਉਹਨਾਂ ਨੂੰ ਵੀ ਇਹ ਬੇਨਤੀ ਹੈ ਕਿ ਇਸ ਤੇ ਵਿਚਾਰ ਕੀਤਾ ਜਾਵੇ ਤਾਂ ਜੋ ਦੁਰਘਟਨਾਵਾਂ ਤੋਂ ਆਪਾਂ ਬਚ ਸਕੀਏ ਦੋਸਤੋ। ਸੋ।